ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਹਾਂ ਸਭ ਲੋਕ ਵਧੀਆ ਹੋਵੋਗੇ। ਇੱਕ ਸੈਕਿੰਡ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਡੇ ਸਾਰਿਆਂ ਦੇ? ਉਮੀਦ ਕਰਦਾ ਸਭ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਪੰਜਾਬੀ ਵਿੱਚ, ਠੀਕ ਹੈ, ਅੱਜ ਅਸੀਂ ਗੱਲ ਕਰਾਂਗੇ ਆਪਣੀ ਪੰਜਾਬ ਵਲੰਟੀਅਰ ਭਰਤੀ 2025 ਆਫਲਾਈਨ ਫਾਰਮ ਦੇ ਬਾਰੇ। ਪੰਜਾਬ ਵਲੰਟੀਅਰ ਭਰਤੀ 2025 ਕੌਮੀ ਕਾਨੂੰਨੀ ਸੇਵਾਵਾਂ, ਇਹਦੀ ਛੱਡੋ ਇਹਨੂੰ, ਆਪਾਂ ਸਿੱਧਾ ਕੰਮ ਤੇ ਆਨੇ ਆ। ਵਲੰਟੀਅਰ ਜੋ ਤੇਰਾ ਦਿਲ ਕਰਦਾ, ਜੋ ਤੇਰਾ ਦਿਲ ਕਰਦਾ, ਠੀਕ ਹੈ। ਤੇ ਡਿਪਾਰਟਮੈਂਟ ਦਾ ਨਾਮ ਹੈਗਾ ਦਫ਼ਤਰ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ, ਜ਼ਿਲ੍ਹਾ ਕਚਹਿਰੀਆਂ ਕੰਪਲੈਕਸ, ਮੋਗਾ। ਪੋਸਟ ਦੀ ਨਾਮ ਹੈਗਾ ਵਲੰਟੀਅਰ। ਟੋਟਲ ਪੋਸਟ ਹੈਗੀਆਂ 14। ਲਾਸਟ ਡੇਟ ਹੈਗੀ 17/11/2025 ਸ਼ਾਮ 5 ਵਜੇ। ਇੰਟਰਵਿਊ ਡੇਟ ਹੈਗਾ ਆ ਪੈਰਾ ਲੀਗਲ ਵਲੰਟੀਅਰਾਂ, ਆਪਣੇ ਵਲੰਟੀਅਰਾਂ ਦੀ ਚੋਣ ਕਰਨ ਲਈ ਇੰਟਰਵਿਊ ਮਿਤੀ 18/11/2025 ਨੂੰ ਬਾਅਦ ਦੁਪਹਿਰ 2:30 ਵਜੇ ਨੂੰ video conference room, first floor, family court ਦੇ ਨਾਲ ਜੁਡੀਸ਼ੀਅਲ ਕੋਰਟ ਕੰਪਲੈਕਸ, ਮੋਗਾ ਵਿਖੇ ਰੱਖੀ ਗਈ ਹੈ। ਠੀਕ ਹੈ, ਬਾਕੀ ਪੋਸਟਾਂ ਤੁਹਾਨੂੰ ਦੱਸਤੀਆਂ। ਕੁਆਲੀਫਿਕੇਸ਼ਨ ਕੀ ਚਾਹੀਦੀ ਹੈ? ਜ਼ਿਲ੍ਹਾ ਮੋਗਾ ਦੇ ਸ਼ਹਿਰੀ ਪੇਂਡੂ ਇਲਾਕਿਆਂ ਦੇ ਪੱਕੇ ਵਸਨੀਕ ਹੋਣੇ ਚਾਹੀਦੇ, ਪੜ੍ਹੇ ਲਿਖੇ, ਯੋਗ ਤੇ ਸਮਾਜ ਸੇਵਾ ਦੀ ਭਾਵਨਾ ਰੱਖਣ ਵਾਲੇ ਵਿਅਕਤੀ ਹੋਣੇ ਚਾਹੀਦੇ ਆ। ਠੀਕ ਹੈ ਜੀ, ਬਾਕੀ ਤੁਹਾਨੂੰ ਆਹ ਸੈਲਰੀ ਵਗੈਰਾ ਨੂੰ ਦੱਸੀਏ। ਵਿਅਕਤੀਆਂ ਵਿੱਚੋਂ ਯੋਗ 14 ਪੈਰਾ ਲੀਗਲ ਵਲੰਟੀਅਰ ਦੀ ਚੋਣ ਕੀਤੀ ਜਾਣੀ ਹੈ। ਘੱਟੋ ਘੱਟ 10ਵੀਂ ਪਾਸ ਜਾਂ ਇਸ ਤੋਂ ਵੱਧ ਪੜ੍ਹੇ ਲਿਖੇ ਹੇਠ ਦਰਸਾਇਆ ਗਿਆ ਕੈਟਾਗਰੀਆਂ ਨਾਲ ਸੰਬੰਧਿਤ ਹੋਣੇ ਚਾਹੀਦੇ ਆ। ਠੀਕ ਹੈ, ਟੀਚਰਸ ਹੋਣੇ ਚਾਹੀਦੇ, ਟੀਚਰਸ ਵੀ ਹੋ ਸਕਦੇ retire government servants and senior citizen, MWS student and teachers, anganwadi workers। ਅੱਛਾ, ਇਹਦਾ ਸਿਲੈਕਸ਼ਨ ਪ੍ਰੋਸੈਸ ਕੀ ਹੈ ਜੀ? ਇੰਟਰਵਿਊ ਹੋਏਗੀ, then qualification ਹੋਏਗੀ, then experience check ਹੋਏਗਾ। ਠੀਕ ਹੈ ਜੀ, ਬਾਕੀ ਤੁਸੀਂ ਆ ਐਪਲੀਕੇਸ਼ਨ ਇਸ ਐਡਰੈਸ ਤੇ ਭੇਜ ਸਕਦੇ ਹੋ। ਠੀਕ ਹੈ ਜੀ, ਐਪਲੀਕੇਸ਼ਨ ਦੀ ਫੀਸ ਕੋਈ ਨਹੀਂ ਹੈ। ਲਾਸਟ ਡੇਟ ਹੈਗੀ 17/11/2025 ਬਸ। ਬਾਕੀ ਤੁਹਾਨੂੰ ਆਪਣਾ ਲਿੰਕ ਵਗੈਰਾ ਚਾਹੀਦੇ, ਮੈਨੂੰ ਦੱਸ ਦਿਓ। ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ 'ਚ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵਗੈਰਾ ਕਰਿਆ ਕਰੋ, ਵੀਡੀਓ ਨਵੇਂ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਮਿਲਾਂਗੇ ਤੁਹਾਡੇ ਨਾਲ ਨੈਕਸਟ ਵੀਡੀਓ, ਤਦ ਤੱਕ ਲਈ okay, bye, love you all. ਭਗਵਾਨ ਕਰੇ, ਰੱਬ ਕਰੇ ਤੁਹਾਡਾ ਦਿਨ ਸ਼ੁਭ ਹੋਵੇ। ਠੀਕ ਹੈ ਜੀ।